ਕਸਬਾ ਬਹਿਰਾਮ ਵਿਖੇ ਦੋ ਨਕਾਬਪੋਸ਼ ਲੁਟੇਰਿਆਂ ਵੱਲੋਂ ਨੈਸ਼ਨਲ ਹਾਈਵੇ ਤੇ ਸਥਿਤ ਇੱਕ ਵੈਸਟਰਨ ਯੂਨੀਅਨ ਦੀ ਦੁਕਾਨ ਤੋਂ ਪਿਸਤੌਲਾਂ ਦੀ ਨੋਕ ਤੇ ਲੱਖਾਂ ਰੁਪਏ ਦੀ ਲੁੱਟ ਕੇ ਫਰਾਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮਿਲੀ ਜਾਣਕਾਰੀ ਅਨੁਸਾਰ ਦੇ ਮੁਤਾਬਕ ਦੁਕਾਨ ਦੇ ਮਾਲਕ ਰਾਕੇਸ਼ ਭੰਡਾਰੀ ਅਤੇ ਉਸ ਦੇ ਪੁੱਤਰ ਤਰੁਣ ਭੰਡਾਰੀ ਨੇ ਦੱਸਿਆ ਕਿ ਬਾਅਦ ਦੁਪਹਿਰ ਕਰੀਬ 2:45 ਵਜੇ ਉਹਨਾਂ ਦੀ ਉਕਤ ਦੁਕਾਨ ਤੇ ਦੋ ਨਕਾਬਪੋਸ਼ ਲੁਟੇਰੇ ਆਏ ਅਤੇ ਉਹਨਾਂ ਤੇ ਪਿਸਤੌਲ ਤਾਣ ਕੇ ਦੁਕਾਨ ਦੇ ਕਾਊਂਟਰ ਵਿੱਚ ਪਈ ਲੱਖਾਂ ਦੀ ਨਕਦੀ ਲੈ ਕੇ ਫਰਾਰ ਹੋ ਗਏ। ਉਹਨਾਂ ਦੱਸਿਆ, ਇੰਨਾ ਹੀ ਨਹੀਂ, ਲੁਟੇਰੇ ਦੁਕਾਨ ਅੰਦਰ ਲੱਗੇ ਪੋਰਟੇਬਲ ਲੱਗੇ ਸੀਸੀਟੀਵੀ ਕੈਮਰੇ ਨੂੰ ਉਤਾਰ ਕੇ ਨਾਲ ਲੈ ਗਏ ਅਤੇ ਜਾਂਦੇ ਜਾਂਦੇ ਉਹਨਾਂ ਦੇ ਮੱਥੇ ਤੇ ਵੀ ਪਿਸਤੌਲ ਨਾਲ ਸੱਟ ਮਾਰ ਕੇ ਜ਼ਖਮੀ ਵੀ ਕਰ ਗਏ। ਉਹਨਾਂ ਦੱਸਿਆ, ਹੋਈ ਵਾਰਦਾਤ ਸਬੰਧੀ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ, ਜੋ ਕਿ ਸੂਚਨਾ ਮਿਲਦੇ ਹੀ ਥਾਣਾ ਬਹਿਰਾਮ ਦੇ ਪੁਲਿਸ ਅਧਿਕਾਰੀ ਮੌਕੇ ਉੱਤੇ ਪੁੱਜ ਗਏ ਅਤੇ ਉਹਨਾਂ ਵੱਲੋਂ ਹੋਈ ਲੁੱਟ ਦੀ ਜਾਣਕਾਰੀ ਆਪਣੇ ਉੱਚ ਅਧਿਕਾਰੀਆਂ ਨੂੰ ਦਿੱਤੀ ਗਈ, ਜਿਸ ਉਪਰੰਤ DSP Banga Daljit Singh Khakh, DSP D Prem Kumar ਅਤੇ CIA staff ਦੀਆਂ ਟੀਮਾਂ ਮੌਕੇ ਤੇ ਪੁੱਜ ਗਈਆਂ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਉਹਨਾਂ ਦੱਸਿਆ ਕਿ ਉਕਤ ਹੋਈ ਲੁੱਟ ਵਿੱਚ ਉਹਨਾਂ ਦੀ ਲੱਖਾਂ ਦੀ ਨਕਦੀ ਲੁਟੇਰੇ ਲੁੱਟ ਕੇ ਲੈ ਗਏ ਹਨ। ਦਿਨ ਦਿਹਾੜੇ ਨੈਸ਼ਨਲ ਹਾਈਵੇ ਤੇ ਹੋਈ ਵਾਰਦਾਤ ਨੂੰ ਲੈ ਕੇ ਲੋਕਾਂ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਸੀ, ਜਦਕਿ ਪੁਲਿਸ ਦੀਆਂ ਟੀਮਾਂ ਵੱਖ ਵੱਖ ਥਾਵਾਂ ਤੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕਰਕੇ ਲੁਟੇਰਿਆਂ ਨੂੰ ਕਾਬੂ ਕਰਨ ਲਈ ਯਤਨ ਤੇਜ਼ ਕਰ ਦਿੱਤੇ ਹਨ।
ਜੀ, ਕੀ ਨਾਮ ਆਪਣਾ?
ਮੇਰਾ ਨਾਮ ਤਰੁਣ ਭੰਡਾਰੀ।
ਤਰੁਣ ਭੰਡਾਰੀ ਜੀ, ਕੀ ਹੋਇਆ ਤੁਹਾਡੀ ਤੇ ਅੱਜ ਵੈਸਟਰਨ ਯੂਨੀਅਨ ਦੇ ਉੱਤੇ ਕੀ ਹੋਇਆ ਜੀ?
ਵਾਰਦਾਤ ਹੋਈ ਹੈ ਜੀ, ਦੋ ਜਾਣੇ ਸੀਗੇ, ਪਿਸਤੌਲ ਦੀ ਨੋਕ ਤੇ ਪੈਸੇ ਲੁੱਟ ਕੇ ਲੈ ਗਏ।
ਕਿੱਦਾਂ ਆਏ, ਕਿੱਦਾਂ ਵਾ, ਗੱਡੀ ਗੁੱਡੀ 'ਚ ਆਏ ਕਿ?
ਤੁਰ ਕੇ ਆਏ ਜੀ ਇੱਧਰੋਂ ਤੇ ਬਾਹਰੋਂ। ਫਾਦਰ ਸਾਹਿਬ ਬੈਠੇ ਸੀ, ਮੈਂ ਤਾਂ ਬਾਅਦ ਵਿੱਚ ਆਇਆ।
ਅੱਛਾ ਜੀ।
ਉਹ ਗਏ ਹੋਏ ਥਾਣੇ।
ਅੱਛਾ ਜੀ। ਅੱਛਾ ਜੀ।
ਤੇ ਬਸ ਦੋ ਜਾਣੇ ਸੀ, ਮੂੰਹ ਢੱਕੇ ਸੀਗੇ।
ਅੱਛਾ ਜੀ।
ਕੈਮਰਾ ਵੀ ਲੈ ਗਏ ਤੇ ਜੋ ਕੈਸ਼ ਪਿਆ ਸੀਗਾ 2.5 ਲੱਖ ਰੁਪਏ।
DVR ਵੀ ਲੈ ਗਏ, ਸਭ ਕੁਝ ਲੈ ਗਏ?
ਸਾਰਾ DVR ਉਹਦੇ ਵਿੱਚ ਹੀ ਸੀਗਾ ਨਾ, ਉਹ ਪੋਰਟੇਬਲ ਸੀਗਾ ਜਿੱਦਾਂ।
ਅੱਛਾ, ਪੋਰਟੇਬਲ ਰਿਲਾਇੰਸ ਦੇ ਜਿਹੜੇ ਆਉਂਦੇ।
ਹਾਂਜੀ, ਹਾਂਜੀ, ਹਾਂਜੀ।
ਅੱਛਾ, ਕਿੰਨਾ ਕੈਸ਼ ਲੈ ਗਏ ਲੁੱਟ ਕੇ?
2.5 ਲੱਖ।
ਵਿਦੇਸ਼ੀ ਕਿ ਇੰਡੀਅਨ?
ਇੰਡੀਅਨ ਕਰੰਸੀ ਜ਼ਿਆਦਾ ਸੀ, ਸ਼ਾਇਦ ਵਿਦੇਸ਼ੀ ਥੋੜ੍ਹੇ ਬਹੁਤੇ ਹੋਊਗੇ, 2.5 ਲੱਖ ਰੁਪਏ ਦਾ ਅੰਦਾਜ਼ਾ ਹੋ ਸਕਦਾ।
ਅੱਛਾ, ਕੋਈ ਪੁਲਿਸ ਅਧਿਕਾਰੀ ਆਇਆ ਮੌਕੇ 'ਤੇ ਹੁਣ ਤੁਹਾਡੇ?
ਹਾਂਜੀ, ਹਾਂਜੀ, ਆਏ ਸੀਗੇ ਜੀ ਸਾਰੇ, ਡਿਪਟੀ ਸਾਹਿਬ ਵੀ ਆਏ ਸੀਗੇ।
ਹਾਂਜੀ।
SHO ਵੀ ਆਏ ਸੀ, ਡਿਪਟੀ ਵੀ ਆਏ ਸੀਗੇ।
ਕਿੰਨੇ ਵਜੇ ਦੀ ਘਟਨਾ ਹੈ?
ਠੀਕ ਹੈ ਜੀ।
ਇਹ ਕੋਈ 2:45 ਵਜੇ ਦੀ ਦੁਪਹਿਰੇ।
ਕੀ ਆਪਣੀ ਫਰਮ ਦਾ ਕੀ ਨਾਮ ਪੂਰੀ ਦਾ?
Bhandari tour and travel.
Bhandari Tour and travel.
Tour and travel.